ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਹੁਤ ਹੀ ਵਧੀਆ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਸੀਗੇ। ਤੇ ਮੈਨੂੰ ਲੱਗਿਆ ਕਿ ਮੇਰੀ ਮਾਂ ਮੈਨੂੰ ਹਮੇਸ਼ਾ ਉਹਨਾਂ ਨੇ ਇਹੀ ਗੱਲ ਸਮਝਾਈ ਆ ਕਿ ਦੇਖੋ ਪੁੱਤ, ਆਪਦੀ ਜਿਹੜੀ ਆਪਾਂ ਕਹਿੰਦੇ ਨੇ ਆਪਣਾ future ਆ ਕਿ ਆਪਾਂ ਕੀ ਕਰਨਾ ਜ਼ਿੰਦਗੀ ਦੇ ਵਿੱਚ ਜਾਂ ਆਪਣੇ ਘਰੇ ਕੀ ਚੱਲ ਰਿਹਾ ਏ, ਕਿਸੇ ਨਾਲ ਸ਼ੇਅਰ ਨਹੀਂ ਕਰਨਾ ਚਾਹੀਦਾ। ਚਾਹੇ ਤੁਹਾਡਾ ਕਿੱਡਾ ਵੀ ਕਲੋਜ਼ ਤੋਂ ਕਲੋਜ਼ ਫਰੈਂਡ, ਕੋਈ ਵੀ ਮਤਲਬ ਰਿਸ਼ਤੇਦਾਰ, ਸਹੇਲੀ, ਕੋਈ ਵੀ ਲਾ ਲਓ ਤੁਸੀਂ, ਹਨਾ, ਤੇ ਤੁਸੀਂ ਆਪਣੇ ਘਰ ਦਾ ਭੇਤ ਕਿਸੇ ਨੂੰ ਵੀ ਨਾ ਦਿਓ। ਪਹਿਲਾਂ ਵਾਲੇ ਸਮੇਂ ਬਹੁਤ ਚੰਗੇ ਹੁੰਦੇ ਸੀਗੇ ਕਿ ਉਦੋਂ ਇੱਕ ਦੂਸਰੇ ਦੇ ਨਾ ਜੇ ਖੁਸ਼ੀ ਆ ਤਾਂ ਖੁਸ਼ ਹੁੰਦੇ ਲੋਕ, ਜੇ ਦੁੱਖ ਆ ਤਾਂ ਦੁਖੀ ਹੁੰਦੇ। ਪਰ ਅੱਜ ਦਾ ਜਿਹੜਾ ਟਾਈਮ ਆ ਗਿਆ ਨਾ, ਉਹ ਇਹ ਹੈਗਾ ਏ ਕਿ ਆਪਣੇ ਆਪ ਦੇ ਵੀ ਆਪਣੇ ਤੋਂ ਖੁਸ਼ ਨਹੀਂ ਹੁੰਦੇ। ਤੇ ਤੁਸੀਂ ਆਪਣੇ ਜੋ ਵੀ ਆਪਣੇ ਬੱਚਿਆਂ ਨੂੰ ਵੀ ਇਹੀ ਸਮਝਾਓ ਕਿ ਜੋ ਵੀ ਆਪਣੇ future ਦੇ ਵਿੱਚ ਉਹਨਾਂ ਨੇ ਕਰਨਾ ਹੈ, ਹਨਾ, ਕੁਝ ਵੀ ਆ, ਉਹ ਬਿਲਕੁਲ ਵੀ ਕਿਸੇ ਮਤਲਬ ਆਪਣੇ ਘਰ ਆਪਣੇ ਮੰਮੀ ਡੈਡੀ ਦੇ ਨਾਲ ਸ਼ੇਅਰ ਕਰੋ ਗੱਲ ਤੁਸੀਂ ਆਪਣੇ ਪਰਿਵਾਰ ਦੇ ਨਾਲ, ਪਰ ਦੂਸਰੇ ਜਿਵੇਂ ਘਰ ਤੋਂ ਬਾਹਰ ਜਿਹੜਾ ਦੂਸਰਾ ਇਨਸਾਨ ਆ, ਉਹਦੇ ਨਾਲ ਬਿਲਕੁਲ ਵੀ ਆਪਣਾ future ਸ਼ੇਅਰ ਨਾ ਕਰੋ ਕਿ ਅਸੀਂ ਕੀ ਕਰਨਾ ਹੈ, ਕਿਉਂਕਿ ਅੱਜ ਕੱਲ੍ਹ ਦਾ ਇੰਨਾ ਹੀ ਮਾੜਾ ਟਾਈਮ ਆ ਚੁੱਕਿਆ ਨਾ ਕਿ ਬਹੁਤ ਜ਼ਿਆਦਾ। ਤੇ ਪਲੀਜ਼ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਇਓ ਇਹ ਗੱਲ। ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖਦੀਆਂ, ਵੀਰ ਦੇਖਦੇ ਆ, ਤੇ ਆਪਣੇ ਬੱਚਿਆਂ ਨੂੰ ਹਮੇਸ਼ਾ ਇਹ ਗੱਲ ਸਮਝਾਇਓ ਕਿ ਆਪਣਾ future ਕਦੇ ਵੀ ਕਿਸੇ ਫਰੈਂਡ ਨੂੰ, ਕਿਸੇ ਨੂੰ ਨਹੀਂ ਦੱਸਣਾ। ਜੋ ਵੀ ਤੁਸੀਂ ਕਰਨਾ, ਬਸ ਇੱਕ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਕੋਈ ਵੀ ਕੰਮ ਕਰਨਾ ਹੈ, ਬਸ ਜੋ ਵੀ ਗੱਲ ਆ ਤੁਸੀਂ ਇੱਕ ਵਾਹਿਗੁਰੂ ਜੀ ਦੇ ਨਾਲ ਹੀ ਕਰਿਓ, ਪਰ ਕਿਸੇ ਮਤਲਬ ਬਾਹਰਲੇ ਪਰਸਨ ਦੇ ਨਾਲ ਇਦਾਂ ਦੀ ਗੱਲ ਬਿਲਕੁਲ ਸ਼ੇਅਰ ਨਾ ਕਰਿਓ, ਕਿਉਂਕਿ ਲੋਕ ਅੱਜ ਕੱਲ੍ਹ ਦੇ ਬਹੁਤ ਜ਼ਿਆਦਾ ਖਰਾਬ ਆ ਜੀ। ਤੇ ਜੇ ਮੇਰੀ ਗੱਲ ਤੁਹਾਨੂੰ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਤੇ ਆਪਾਂ ਤੁਹਾਨੂੰ ਵਧੀਆ ਵਧੀਆ ਗੱਲਾਂ ਬਾਰੇ ਇਦਾਂ ਦੱਸਦੇ ਰਵਾਂਗੇ। ਠੀਕ ਹੈ ਜੀ, ਧੰਨਵਾਦ।